ਇੱਥੇ ਸੜਕ ਬਹੁਤ ਖਰਾਬ ਸੀ ਤੇ ਲੋਕ ਉੱਕਰ ਉੱਕਰ ਡਿੱਗਦੇ ਸੀ ਡਿੱਗਦੇ ਸੀ ਟੋਏ ਸੀ। ਇੱਥੋਂ ਦੇ ਆਲੇ ਦੁਆਲੇ ਦੁਕਾਨਦਾਰਾਂ ਨੇ ਮਾਤਾ ਭਲਾਈ ਕੇਂਦਰ ਵਾਲਿਆਂ ਨੂੰ ਅ, ਬੇਨਤੀ ਕਰਕੇ ਇਹ ਕੰਮ ਕਰਵਾ ਰਹੇ ਨੇ। ਸੋ ਅਸੀਂ ਮਾਤਾ ਭਲਾਈ ਕੇਂਦਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇੱਥੋਂ ਇਹ ਸੜਕ ਟੁੱਟੀ ਹੋਈ ਸੀ ਰੇਲਵੇ ਰੋਡ ਕੋਲੋਂ, ਨੀਅਰ ਸਿਟੀ ਪੁਲਿਸ ਸਟੇਸ਼ਨ। ਇੱਥੇ ਰੋਜ਼ ਲੋਕ ਡਿੱਗਦੇ ਸੀ, ਸੱਟਾਂ ਵੱਜਦੀਆਂ ਸੀ, ਮੋਟਰਸਾਈਕਲ ਐਕਸੀਡੈਂਟ ਹੁੰਦੇ ਸੀ, ਚਾਬੀਆਂ ਡਿੱਗ ਜਾਂਦੀਆਂ ਬੁੜਕ ਬੁੜਕ ਕੇ ਲੋਕਾਂ ਦੀਆਂ। ਤਾਂ ਅਸੀਂ ਮਾਤਾ ਗੁਜ਼ਰੀ ਭਲਾਈ ਕੇਂਦਰ ਵਾਲਿਆਂ ਨੂੰ ਬੇਨਤੀ ਕਰੀ, ਇਹਨਾਂ ਨੇ ਸਾਡੇ ਪਹਿਲੇ ਬੋਲ ਤੇ ਆ ਕੇ ਇਹ ਸੜਕ ਦਾ ਜੋ ਟੋਟਾ ਖਰਾਬ ਸੀ, ਇਹ ਠੀਕ ਕਰਵਾ ਰਹੇ ਨੇ। ਧੰਨਵਾਦ ਬਹੁਤ।
ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਆਪ ਨੂੰ ਪਤਾ ਹੀ ਹੈ ਕਿ ਮਾਤਾ ਗੁਜ਼ਰੀ ਜੀ ਭਲਾਈ ਕੇਂਦਰ ਜਿੱਥੇ ਅਨੇਕਾਂ ਸਮਾਜ ਭਲਾਈ ਕਾਰਜ ਕਰਦੀ ਹੈ, ਉੱਥੇ ਜਿੱਥੇ ਵੀ ਕੋਈ ਘੱਟ ਖਰਚੇ ਵਾਲੇ ਰਸਤੇ ਟੁੱਟੇ ਹੋਏ ਨੇ, ਜਿੱਥੇ ਸੰਸਥਾ ਦਾ ਮਿਹਨਤ ਲੱਗਦੀ ਹੈ ਪਰ ਖਰਚਾ ਘੱਟ ਹੁੰਦਾ ਹੈ, ਤਾਂ ਉਹ ਅਸੀਂ ਮੁਰੰਮਤ ਕਰਾਉਂਦੇ ਹੁੰਦੇ ਆ। ਇਹ ਰੋ ਰੇਲਵੇ ਰੋਡ ਤੇ ਮਦਰ ਕੌਫੀ ਵਾਲਿਆਂ ਦੇ ਕੋਲੇ ਸੜਕ ਬੜੀ ਉੱਚੀ ਨੀਵੀਂ ਸੀਗੀ, ਸਾਨੂੰ ਵੀ ਲੰਘਦੇ ਮਹਿਸੂਸ ਹੁੰਦਾ ਸੀ। ਅਸੀਂ ਦੋ ਤਿੰਨ ਵਾਰੀ ਲਿਖ ਕੇ ਵੀ ਦੇ ਚੁੱਕੇ ਸੀਗੇ, ਪਰ ਹੁਣ ਕਿਉਂਕਿ ਐਕਸੀਡੈਂਟ ਕਾਫੀ ਹੋਣ ਲੱਗ ਗਏ, ਇੱਕਦਮ ਸੜਕ ਉੱਚੀ ਆ ਜਾਂਦੀ ਹੈ। ਦੁਕਾਨਦਾਰਾਂ ਨੇ ਸਾਡੇ ਨੋਟਿਸ 'ਚ ਲਗਭਗ ਪੰਦਰਾਂ ਵੀਹ ਦਿਨ ਹੋ ਗਏ ਲਿਆਂਦਾ ਹੋਇਆ ਸੀਗਾ। ਸੋ ਮੌਸਮ ਖੁੱਲ੍ਹ ਗਿਆ ਹੈ ਤੇ ਇਸ ਕਰਕੇ ਅਸੀਂ ਇਹ ਮੁਰੰਮਤ ਸ਼ੁਰੂ ਕੀਤੀ ਹੈ, ਕਿਉਂਕਿ ਅੱਗੇ ਅੱਠ ਮਾਰਚ ਨੂੰ ਕੁੜੀਆਂ ਦੇ ਵਿਆਹ ਵੀ ਕਰਨੇ ਹਨ। ਸੋ ਅੱਜ ਇਹ ਲੋਕਾਂ ਦੀ ਸਹੂਲਤ ਵਾਸਤੇ, ਕਿਉਂਕਿ ਜਦੋਂ ਲੰਘਦੇ ਸੀਗੇ ਉੱਚਾ ਬੁੜਕਦੇ ਸੀ ਤੇ ਕਈਆਂ ਦੀ ਕਮਰ ਦਾ ਤੇ ਕਈ ਡਿੱਗਦੇ ਸੀਗੇ, ਸੋ ਉਹਨਾਂ ਦੇ ਬਚਾਅ ਕਰਕੇ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਇਹ ਸਮਾਜ ਭਲਾਈ ਦਾ ਕਾਰਜ ਸ਼ੁਰੂ ਕੀਤਾ ਗਿਆ ਅੱਜ। ਹੋਰ ਵੀ ਕਿਤੇ ਕੋਈ ਇਹੋ ਜਿਹੇ ਰਸਤੇ ਹੈਗੇ ਨੇ ਜਿਨ੍ਹਾਂ ਤੇ ਖਰਚਾ ਘੱਟ ਹੋਵੇ ਔਰ ਮਿਹਨਤ ਹੋਵੇ, ਤਾਂ ਅਸੀਂ ਉਹ ਠੀਕ ਕਰਾਂਗੇ, ਪਰ ਉਹ ਸਾਂਝੇ ਰਸਤੇ ਹੋਣ, ਕਿਸੇ ਇਕੱਲਿਆਂ ਦੀ ਗਲੀ ਨਾ ਹੋਵੇ। ਕੋਈ ਸਾਂਝਾ ਰਸਤਾ ਹੈਗਾ ਜਿੱਥੇ ਬਹੁਤ ਔਖਾ ਹੈ, ਉੱਥੇ ਅਸੀਂ ਕਰਾਂਗੇ। ਸੋ ਸਾਰੇ ਮੰਡੀ ਦਾ, ਇਲਾਕੇ ਦਾ ਧੰਨਵਾਦ ਜੋ ਸੰਸਥਾ ਨੂੰ ਸਹਿਯੋਗ ਦੇ ਰਿਹਾ ਹੈ। ਧੰਨਵਾਦ, ਵਾਹਿਗੁਰੂ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।